ਬਹਿ ਜਾਓ ਥੱਲੇ ਆਪੋ ਆਪਣੀ। ਭਾਮ ਸਾਹਿਬ, ਐਨੂੰ ਆ ਜਾਓ, ਆ ਜਾਓ, ਆ ਜਾਓ ਭਾਮ ਜੀ।
ਆ ਜਿਹੜਾ ਤਰੀਕਾ ਹੋਊਗਾ, ਰਾਹ ਚਾਰਾ ਕੋਈ ਇੱਥੋਂ ਬਗੈਰ ਹੈ ਨਹੀਂ। ਇਸ ਕਰਕੇ ਮੇਰੇ ਵੀਰੋ, 14 ਤਰੀਕ ਦਾ ਜਿਹੜਾ ਧਰਨਾ, 14 ਤਰੀਕ ਦਾ ਜਿਹੜਾ ਧਰਨਾ, ਉਹ ਧਰਨੇ ਦੇ ਵਿੱਚ ਤੇ ਤਕੜੇ ਹੋ ਜਾਓ। ਮੈਂ ਆਖਿਆ, ਮੈਂ ਹੁਣ ਇੱਥੇ ਇਕੱਠੇ ਕਰੀਏ, ਮੀਟਿੰਗ ਇੱਥੇ ਲਾ ਲਾਂਗੇ।
ਉਹ ਕੈਮਰੇ ਵੱਲ।
ਜਦੋਂ ਬੰਦੇ ਆਪਾਂ ਇੱਥੇ ਇਕੱਠੇ ਕਰ ਲਈਏ ਤੇ ਮੀਟਿੰਗ ਜਿਹੜੀ ਆਪਾਂ ਇੱਥੇ ਲਾ ਲਾਂਗੇ। ਉਹ ਮੀਟਿੰਗ ਹੁਣ ਫਿਰ ਇਹ ਆ, ਬਾਕੀ ਉਹ ਆ ਰਹੇ, ਵੇਖ ਕਿਸ ਤਰ੍ਹਾਂ ਆ ਰਹੇ।
ਠੀਕ ਹੈ। ਹੁਣ ਉਹ ਪਤਾ ਗੱਲ ਕੀ ਹੈ, ਉਹ ਭਾਵੇਂ ਕੁਛ ਵੀ ਆ, ਬਥੇਰਾ ਕਰੀਦਾ ਵਾ, ਉਹ ਆਂਹਦਾ ਵਾ ਵੀ ਜਾਣਾ ਹੀ ਇਹਦੇ ਨਾਲ ਹੈ ਸਕੂਲ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੋਂ ਭਗੌੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਨੂੰ ਤੇ ਕਿਸਾਨਾਂ ਨੂੰ ਆਹਮੋ ਸਾਹਮਣਾ ਲੜਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦੇ ਪ੍ਰਸ਼ਾਸਨ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਇੱਥੋਂ ਦੇ ਪ੍ਰਸ਼ਾਸਨ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਇੱਥੋਂ ਦੇ ਪ੍ਰਸ਼ਾਸਨ ਦਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਲੜਨ ਵਾਲੇ ਯੋਧਿਆਂ ਦੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਸੱਚ ਤੇ ਲੜਨ
ਕਮੇਟੀ ਪੰਜਾਬ ਦੇ ਜੀਆਰਯੂ ਦੇ ਪੋਕਲੈਨਾਂ ਡੱਕੀਆਂ ਗਈਆਂ ਜੀ, ਪੋਕਲੈਨਾਂ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ੍ਹ ਕੇ ਆ ਗਿਆ ਵਾ। ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਣੀ। ਆਹ ਵੇਖੋ, ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆਹ ਵੇਖੋ, ਹੁਣ ਆਹ ਵੇਖੋ ਪੁਲਿਸ ਡਾਂਗਾਂ ਤੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆਹ ਵੇਖੋ, ਪੁਲਿਸ ਡਾਂਗ ਸੋਟਾ ਸ਼ੁਰੂ ਕਰਤਾ। ਆਹ ਵੇ ਪੁਲਿਸ ਨੇ ਡਾਂਗ ਸੋਟਾ ਕਰਤਾ ਸ਼ੁਰੂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜੀ। ਚੱਲ ਥੱਲੇ। ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਕਿਉਂਕਿ ਜੋ ਹਾਕਮ ਧਿਰ ਕਰਦੀ ਪਈ ਆ, ਹਾਕਮ ਅੰਨ੍ਹਾ ਵੀ ਏ ਤੇ ਬੋਲਾ ਵੀ ਏ ਤੇ ਹੁਣ ਗੂੰਗਾ ਵੀ ਆ। ਬਿਲਕੁਲ ਕੇਂਦਰ ਦੇ ਅੱਗੇ ਗੋਡੇ ਟੇਕੇ ਆ ਤੇ ਰਲ ਮਿਲ ਕੇ ਖਿਚੜੀ ਪੱਕਦੀ ਪਈ ਆ। ਆਹ ਜਿਹੜਾ ਬਦਲਾਅ ਵਾਲਾ ਚਾਅ ਸੀ ਪੰਜਾਬ ਦੀ ਧਰਤੀ ਤੇ, ਉਹ ਬੜੇ ਸਾਲਾਂ ਦਾ ਲੱਥ ਗਿਆ ਆ, ਹੁਣ ਤੇ ਬਸ ਮਰ।
ਚੌਟਾਲਾ ਸਾਹਿਬ, ਅੱਜ ਫੇਰ ਬੈਠਣੇ ਪੈ ਗਿਆ ਪ੍ਰਸ਼ਾਸਨ ਦੇ ਖਿਲਾਫ, ਅੱਜ ਦਾ ਕੀ ਮਸਲਾ ਹੈ?
ਹਾਂਜੀ, ਵੇਖੋ, ਆਂਹਦੇ ਹੁੰਦੇ ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਜੀ। ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾਂ ਦੇ ਉੱਤੇ ਸੁਹਿਰਦ ਨਹੀਂ ਹੈਗੀ। ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ, ਗੁਰਦਾਸਪੁਰ ਦੀ, ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ 20-22 ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਦੇ, ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ। ਜੀ। ਆਹ 3-4 ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ। ਜੀ। ਉਹਨਾਂ ਕਿਹਾ ਵੀ ਸਾਨੂੰ ਐਪਲੀਕੇਸ਼ਨਾਂ ਦਿਓ, ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਅਵਾਰਡ ਵਧਾ ਕੇ ਲੈ ਆਉਂਦੇ ਹਾਂ। ਜੀ। ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦੇ ਉੱਤੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ। ਜੀ। ਅਸੀਂ ਮੰਨ ਕੇ ਆਏ ਵੀ ਉੱਥੇ ਕੰਮ ਕਰੋ। ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਟੜਾ ਦੀ, ਗੁਰਦਾਸਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕ ਕੇ ਉਹ ਪਾਸੇ ਛੱਡੀ, ਉੱਥੇ ਕੰਮ ਕਰੀ ਜਾਓ। ਜੀ। ਤੁਸੀਂ ਜਲਦੀ ਅਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਆ। ਜੀ। ਤੇ ਉਹਨਾਂ ਦਾ ਜਿਹੜੀਆਂ ਆ ਕੇ ਤੇ ਕਬਜ਼ਾ ਕਰ ਲਓ। ਜੀ। ਹੁਣ ਲੋਕਾਂ ਨੇ ਝੋਨੇ ਲਾਏ ਖਰਚਾ ਕਰਕੇ, 15-15 ਹਜ਼ਾਰ ਰੁਪਈਆ ਕਿੱਲੇ ਦੇ ਉੱਤੇ ਇਹ ਖਰਚਾ ਆਉਂਦਾ, ਉਹਨੂੰ ਪੈਸੇ ਵੀ ਨਾ ਮਿਲਣ, ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ, ਤਬਾਹੀ ਕਰਦੇ ਜੇ, ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ, ਇਹ ਠੀਕ ਨਹੀਂ ਗੇ। ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ, ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐਂ ਲੱਗਦਾ ਡੀਸੀ ਆ, ਆਈਏਐਸ ਅਫਸਰ ਆ, ਇਹ ਗੱਲ ਕਰੇ ਉੱਤੇ ਭਗਵੰਤ ਮਾਨ ਨਾਲ, ਇਹ ਗੱਲ ਕਰੇ ਸੈਕਟਰੀ ਨਾਲ, ਸੈਕਟਰੀਏਟ ਦੇ ਵਿੱਚ ਨਿਬੇੜਾ ਕਿਉਂ ਨਹੀਂ ਹੋ ਸਕਦਾ? ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ, ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੇ ਅੰਦਰ ਕੋਈ ਭੈੜ ਆ। ਇਹ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ, ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗੁਰਦਾਸਪੁਰ ਦੇ ਵਿੱਚ ਮਰੇ, ਉਸ ਦਿਨ ਭਗਵੰਤ ਮਾਨ ਦੀ ਵੀ ਜਾਤ ਖੁੱਲੂਗੀ। ਤੇ ਸਾਨੂੰ ਲੱਗਦਾ ਵੀ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ, ਸਾਨੂੰ ਇੱਦਾਂ ਲੱਗਦਾ, ਕਿਉਂਕਿ ਜਦੋਂ ਤੁਸੀਂ ਮੰਨ ਲੈਂਦੇ ਜੇ, ਟੇਬਲਾਂ ਦੇ ਉੱਤੇ ਸਾਡੇ ਨਾਲ ਮੰਨਦੇ ਜੇ, ਫਿਰ ਵਾਰ-ਵਾਰ ਫੋਰਸਾਂ ਕਿਉਂ ਚਾੜ੍ਹਦੇ ਜੇ ਤੁਸੀਂ? ਤੇ ਇਹ ਸਾਨੂੰ ਮਨਸ਼ਾ ਇੱਦਾਂ ਦੀ ਲੱਗਦੀ ਆ। ਅਸੀਂ ਫੈਸਲਾ ਅੱਜ ਕੀਤਾ, ਮਸ਼ੀਨਾਂ ਘੇਰ ਕੇ ਬੈਠੇ ਆ। ਸਾਡਾ ਇਹ ਅਸੀਂ ਮੀਟਿੰਗਾਂ ਲਾਉਣ ਡਏ ਆ, ਇਹੋ ਜਿਹਾ ਕੋਈ ਨਹੀਂ। ਇਹ ਜਦੋਂ ਆਏ ਅਸੀਂ ਮਸ਼ੀਨ ਘੇਰੀ ਆ, ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ, ਓਨਾ ਚਿਰ ਮਸ਼ੀਨਾਂ ਨਹੀਂ ਛੱਡਾਂਗੇ।
ਕੀ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ?
ਸਾਨੂੰ ਦਬਾਅ ਨਹੀਂ ਗਾ ਜੀ। ਸਾਨੂੰ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ, ਪੰਜਾਬ ਸਰਕਾਰ ਦੇ ਨਾਲ ਗੱਲ ਕਰੇ, ਉਹਨਾਂ ਸਟੇਟ ਚਲਾਉਣੀ ਆ ਤੇ ਸਟੇਟ ਇੱਦਾਂ ਚਲਾਵਾਂਗੇ, ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ?
ਕੀ ਡੈਮੋਕ੍ਰੇਸੀ ਆ, ਕੀ ਲੋਕਤੰਤਰ ਆ ਵੀ ਧਾੜਾਂ ਦੀਆਂ ਧਾੜਾਂ ਤੁਸੀਂ ਪੁਲਿਸ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੇ। ਪੁਲਿਸ ਨੂੰ ਕੋਈ ਕੰਮ ਨਹੀਂ, ਕਿਸੇ ਨੇ ਹਾਈ ਕੋਰਟ ਜਾਣਾ, ਕਿਸੇ ਨੇ ਕਚਹਿਰੀ 'ਚ ਜਾਣਾ, ਕਿਸੇ ਥਾਣੇਦਾਰ ਦਾ ਕੇਸ ਆ, ਕਿਤੇ ਮਰਡਰ ਹੋ ਗਿਆ ਉਧਰ ਜਾਣਾ, ਇਹਨੂੰ 100 ਸਿਆਪੇ ਅਸੀਂ ਰੋਜ਼ ਵਿਚਰਦੇ ਆ, ਪਰ ਚੁੱਕ ਕੇ ਤੁਸੀਂ ਖੇਤਾਂ 'ਚ ਲਈ ਫਿਰਦੇ ਜੇ। ਜੇ ਭਗਵੰਤ ਮਾਨ ਇਦਾਂ ਸਰਦਾ, ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦਾ ਇਦਾਂ ਸਰਦਾ, ਤੇ ਠੀਕ ਆ, ਝੋਕ ਛੱਡੋ, ਅਸੀਂ ਤੇ ਫਿਰ ਘਰਾਂ ਤੋਂ ਉੱਠ ਕੇ ਆ ਜਾ ਕਰਾਂਗੇ। ਤੁਸੀਂ ਤਿਆਰ ਤੁਰ ਹੋ ਕੇ ਵਰਦੀਆਂ ਪਾ ਕੇ ਆਓ, ਫੇਰ ਜੰਗ ਤੁਰੀ ਜਾਊਗੀ। ਪਰ ਅਸੀਂ ਚਾਹੁੰਦੇ ਹਾਂ, ਅਸੀਂ ਉਹ ਕਿਰਤੀ ਲੋਕ ਆ, ਦਲੀਲ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਬੜੋ, ਜੋ ਟੇਬਲ ਤੇ ਗੱਲ ਕਰਦੇ ਜੇ ਤਾਂ ਅਸੀਂ ਜ਼ਮੀਨਾਂ ਛੱਡ ਦਾਂਗੇ, ਜ਼ਮੀਨਾਂ ਖਾਲੀ ਕਰ ਦਾਂਗੇ, ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ 'ਚ ਆਪਣਾ ਕੰਮ ਕੁਮ ਚਲਾ ਲਓ, ਜਿੰਨਾ ਤੁਸੀਂ ਤੁਹਾਡਾ ਵਾਰਡ ਬਣ ਕੇ ਨਹੀਂ ਆਉਂਦਾ ਤੇ ਨਹੀਂ ਓਨਾ ਚਿਰ ਜ਼ਮੀਨਾਂ ਨਹੀਂ ਛੱਡਾਂਗੇ।
ਅੱਜ ਜਿਸ ਪਿੰਡ 'ਚ ਬਣੇ, ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ?
ਇੱਥੇ ਕੋਈ ਲਗਭਗ ਹੈਗੀ ਆ 25-30 ਏਕੜ, ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਤੇ ਉਹ ਲਗਾਤਾਰ ਜਿੰਨਾ ਚੁੱਕੇ ਅਸੀਂ ਉੱਥੇ ਕਰਦੇ ਹੀ ਨਹੀਂ ਵੀ ਠੀਕ ਹੈ, ਉੱਥੇ ਆਪਣਾ ਕੰਮ ਕਰੀ ਜਾਓ।
ਜੀ।
25-30 ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ, ਇਸ ਤੋਂ ਅੱਗੇ ਚੀਮਾ ਖੁੱਡੀ ਵੀ ਆ।
ਪੈਸੇ ਨਹੀਂ ਚੁੱਕੇ? ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਜਿਹੜੇ ਚੁੱਕੇ ਨੇ ਉਹਨਾਂ ਨੇ?
ਘੱਟ ਮਿਲਦੇ ਜੀ, ਸਾਡਾ ਰੌਲਾ ਹੀ ਹੋਆ। ਇੱਥੇ ਤਾਂ ਗੱਲਾਂ ਬਹੁਤ ਖੁੱਲ੍ਹ ਕੇ ਹੋ ਚੁੱਕੀਆਂ ਜੀ, ਪ੍ਰੈਸ ਮੀਡੀਆ 'ਚ ਵੀ ਚੱਲ ਗਈਆਂ ਵੀ ਉਹ ਵਾਰਡ ਇਹ ਕਹਿੰਦੇ ਰੀਵਾਰਡ ਕਰਾਂਗੇ, ਤੁਸੀਂ ਐਪਲੀਕੇਸ਼ਨ ਦਿਓ।
ਜੀ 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 ਓਕੇ। ਜੀ।
ਮਹੀਨਾ ਮਹੀਨਾ ਹੋ ਗਿਆ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰੀਵਾਰਡ ਕਰਾਓ, ਆਰਬੀਟ੍ਰੇਸ਼ਨ ਤੁਹਾਡਾ ਵਾ, ਕਮਿਸ਼ਨ ਤੁਹਾਡਾ ਵਾ, ਸਰਕਾਰ ਕਰਾ ਸਕਦੀ ਹੈ ਨਿਬੇੜਾ ਕਰਨਾ ਹੋਵੇ। ਸਾਨੂੰ ਲੱਗਦਾ ਵੀ ਸਰਕਾਰ ਸੁਹਿਰਦ ਨਹੀਂ ਗਈ ਮਸਲੇ ਦੇ ਉੱਤੇ, ਤੇ ਸਾਨੂੰ ਲੱਗਦਾ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ ਜਿਹੜੇ ਪਾਸੇ ਨੂੰ ਇਹ ਜ਼ਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਇਹ ਤੁਰੀ ਆ, ਸਾਨੂੰ ਐ ਲੱਗਦਾ।
ਇਹ ਪਰ ਏਕੜ ਕੀ ਮੰਗ ਹੈ ਕਿਸਾਨਾਂ ਦੀ ਵੀ?
ਵੇਖੋ, ਸਾਡੀ ਮੰਗ ਤੇ ਹੈਗੀ ਆ ਵੀ 1 ਕਰੋੜ 18 ਲੱਖ ਦਾ ਅਵਾਰਡ ਹੋਇਆ ਪਹਿਲਾਂ, ਉਹਨਾਂ ਵਾਰਡਾਂ ਨੂੰ ਇਹਨਾਂ ਰੀਵਾਰਡ ਕਰਤਾ, ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਜ਼ ਕਰਦਾ, ਥੱਲੇ ਲੈਣ ਦਾ, ਉਹ 30-40 ਲੱਖ ਤੇ ਲੈ ਆ।
ਜੀ। ਜੀ।
ਜੇ ਤੇ ਘਟਾਉਣੇ ਆ ਫੇਰ ਤੇ ਰੀਵਾਰਡ ਹੋ ਜਾਂਦਾ, ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ, ਫੇਰ ਦੇਰੀ ਲੱਗਦੀ ਆ ਜੀ, ਤਰੀਕਾਂ ਪੈਂਦੀਆਂ ਜੀ। ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ, ਪਰ ਸਾਡੀ ਲੌਜਿਕ ਦੇ, ਸਾਡਾ ਜਿਹੜਾ ਲੌਜਿਕ ਆ, ਸਾਡੇ ਕੋਲ ਜਿਹੜੀ ਦਲੀਲ ਆ, ਉਹ ਦਲੀਲ ਦੇ ਉੱਤੇ ਅਸੀਂ ਬੈਠੇ ਆਈ ਜੀ ਬਾਰਡਰ ਰੇਂਜ ਦੇ ਨਾਲ ਵੀ, ਨਾਲ ਡੀਸੀ ਵੀ ਬੈਠਾ, ਅਸੀਂ ਬੈਠੇ ਆ ਡੀਸੀ ਦੇ ਨਾਲ, ਇੱਥੇ ਵੀ ਬਹਿੰਦੇ ਰਹੇ ਆ, ਪਰ ਇਹਨਾਂ ਨੇ ਕੋਈ ਵੀ ਅਜੇ ਤੱਕ ਉਹਦਾ ਸਾਰਥਕ ਹੱਲ ਨਹੀਂ ਕੱਢਿਆ। ਤੇ ਕੀ ਇਹਨਾਂ ਦੀ ਮਨਸ਼ਾ ਵਾ ਉਹਦਾ ਸਾਨੂੰ ਪਤਾ ਨਹੀਂ ਲੱਗਦਾ। ਸਾਰਥਕ ਹੱਲ ਕੱਢਣਾ, ਜ਼ਮੀਨਾਂ ਤੋਂ ਪਾਸੇ ਹੋ ਜਾ ਕੇ ਖਾਲੀ ਕਰਦਾ ਆਪਦਾ ਕੰਮ ਚਲਾਉਣਾ।
ਧੰਨਵਾਦ।